ਚੋਣ ਕਮਿਸ਼ਨ ਵੱਲੋਂ ਲੋਕ ਸਭਾ ਚੋਣਾਂ ਦੇ ਪਹਿਲੇ ਪੜਾਅ ਲਈ ਆਜ਼ਾਦ, ਨਿਰਪੱਖ ਤੇ ਸ਼ਾਂਤਮਈ ਮਤਦਾਨ ਲਈ ਪੂਰੇ ਪ੍ਰਬੰਧ ਕੀਤੇ ਗਏ ਨੇ। ਪਹਿਲੇ ਪੜਾਅ ਹੇਠ ਕੱਲ੍ਹ 102 ਹਲਕਿਆਂ ਲਈ ਮਤਦਾਨ ਹੋਣਾ ਏ। ਇਹ ਹਲਕੇ 17 ਸੂਬਿਆਂ ਤੇ ਚਾਰ ਕੇਂਦਰ ਸ਼ਾਸਤ ਪ੍ਰਦੇਸ਼ਾਂ ਵਿੱਚ ਫੈਲੇ ਹੋਏ ਨੇ। ਤਾਮਿਲਨਾਡੂ ਦੀਆਂ 39, ਰਾਜਸਥਾਨ ਦੀਆਂ 12, ਉੱਤਰ ਪ੍ਰਦੇਸ਼ ਦੀਆਂ 8, ਮੱਧ ਪ੍ਰਦੇਸ਼ ਦੀਆਂ 6, ਅਸਾਮ, ਉੱਤਰਾਖੰਡ ਤੇ ਮਹਾਰਾਸ਼ਟਰ ਦੀਆਂ 5-5, ਬਿਹਾਰ ਦੀਆਂ 4, ਪੱਛਮੀ ਬੰਗਾਲ ਦੀਆਂ 3, ਅਰੁਣਾਚਲ ਪ੍ਰਦੇਸ਼, ਮਣੀਪੁਰ ਤੇ ਮੇਘਾਲਿਆ ਦੀਆਂ 2-2, ਨਾਗਾਲੈਂਡ, ਮਿਜ਼ੋਰਮ, ਅੰਡੇਮਾਨ ਨਿਕੋਬਾਰ, ਜੰਮੂ ਕਸ਼ਮੀਰ, ਲਕਸ਼ਦੀਪ, ਪੁਡੂਚੇਰੀ, ਸਿੱਕਮ, ਛੱਤੀਸਗੜ੍ਹ ਤੇ ਤ੍ਰਿਪੁਰਾ ਦੀਆਂ ਇੱਕ-ਇੱਕ ਲੋਕ ਸਭਾ ਸੀਟਾਂ ਲਈ ਭਲਕੇ ਮਤਦਾਨ ਹੋਣਾ ਹੈ। ਮਤਦਾਤਾ 1625 ਉਮੀਦਵਾਰਾਂ ਦੀ ਕਿਸਮਤ ਭਲਕੇ ਈਵੀਐਮ ਵਿੱਚ ਬੰਦ ਕਰਨਗੇ। ਪਹਿਲੇ ਪੜਾਅ ਵਾਸਤੇ ਖੁੱਲ੍ਹਾ ਚੋਣ ਪ੍ਰਚਾਰ ਕੱਲ੍ਹ ਸ਼ਾਮੀਂ ਖਤਮ ਹੋ ਗਿਆ ਸੀ। ਚੋਣ ਕਮਿਸ਼ਨ ਵੱਲੋਂ 350 ਦੇ ਕਰੀਬ ਚੋਣ ਆਬਜ਼ਰਵਰ ਲਗਾਏ ਗਏ ਨੇ। ਇਹਨਾਂ ਵਿੱਚ 127 ਜਨਰਲ ਆਬਜ਼ਰਵਰ, 67 ਪੁਲਿਸ ਆਬਜ਼ਰਵਰ ਤੇ 167 ਖਰਚਾ ਆਬਜ਼ਰਵਰ ਸ਼ਾਮਲ ਨੇ। ਮਤਦਾਨ ਦੌਰਾਨ ਅਮਨ ਤੇ ਕਾਨੂੰਨ ਦੀ ਸਥਿਤੀ ਬਣਾਏ ਰੱਖਣ ਲਈ ਲੋੜੀਂਦੀ ਮਾਤਰਾ ਵਿੱਚ ਕੇਂਦਰੀ ਪੁਲਿਸ ਬਲਾਂ ਦੀ ਤਾਇਨਾਤੀ ਵੀ ਕੀਤੀ ਗਈ ਹੈ।